ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਪਹਿਲਾਂ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ ਸੁੱਖ ਭੈਣ ਵਾਸਤੇ, ਹਨਾ। ਉਹਨਾਂ ਦੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਵਾ, ਉਹਨਾਂ ਦੀ ਇੱਕ ਵੀਡੀਓ ਹੋਰ ਸਾਹਮਣੇ ਆਈ ਹੈ ਜੀ। ਜਿਵੇਂ ਜਿਵੇਂ ਦਿਨ ਲੰਘੀ ਜਾ ਰਹੇ ਆ, ਉਹਨਾਂ ਦੀਆਂ ਵੀਡੀਓ ਹੁਣ ਹੌਲੀ ਹੌਲੀ ਕਰਕੇ ਸਾਹਮਣੇ ਆ ਰਹੀਆਂ ਵਾ। ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਸੁੱਖ ਦੀ ਪੇਕਾ ਫੈਮਿਲੀ ਹੈ ਨਾ, ਜੋ ਕਿ ਪਹਿਲਾਂ ਤਾਂ ਕੈਪਟਨ ਸਿੰਘ ਯਾਨੀ ਕਿ ਸੁੱਖ ਦੇ ਪਤੀ ਤੇ ਹੀ ਇਲਜ਼ਾਮ ਲਗਾ ਰਹੇ ਸੀ, ਪਰ ਹੁਣ ਕਿਤੇ ਨਾ ਕਿਤੇ ਉਹ ਆਪਣੇ ਜਿਹੜੇ ਬਿਆਨਾਂ ਤੋਂ ਮੁੱਕਰ ਰਹੇ ਆ। ਪਹਿਲਾਂ ਕੈਪਟਨ ਸਿੰਘ ਦਾ ਹੀ ਨਾਮ ਲਗਾ ਰਹੇ ਸੀ, ਪਰ ਹੁਣ ਉਹ ਸੁੱਖ ਦੀ ਪੂਰੀ ਸਹੁਰਾ ਫੈਮਿਲੀ ਹੈ ਨਾ, ਯਾਨੀ ਕਿ ਪਿੰਦਰ ਵੀਰ ਤੇ ਪ੍ਰੀਤ ਭੈਣ ਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਕਿਤੇ ਨਾ ਕਿਤੇ ਉਹ ਲਿਖਾ ਰਹੇ ਆ। ਪਹਿਲਾਂ ਉਹ ਕਹਿ ਰਹੇ ਸੀ ਕਿ ਪੂਰੀ ਸਹੁਰਾ ਪਰਿਵਾਰ ਵਧੀਆ ਸੀਗਾ, ਵੀ ਸੁੱਖ ਸਾਡੇ ਕੋਲ ਸਿਫਤਾਂ ਕਰਦੀ ਹੁੰਦੀ ਸੀ ਹੈ ਨਾ ਉਹਨਾਂ ਦੀਆਂ। ਪਰ ਹੁਣ ਉਹ ਕਹਿ ਰਹੇ ਆ ਕਿ ਸਾਨੂੰ ਕਿਤੇ ਨਾ ਕਿਤੇ ਸਾਜ਼ਿਸ਼ ਲੱਗਦੀ ਹੈ ਕਿ ਪੂਰੇ ਪਰਿਵਾਰ ਨੇ ਮਿਲ ਕੇ ਹੀ ਸਾਡੀ ਬੇਟੀ ਸੁੱਖ ਨੂੰ ਵੀ ਮੌਤ ਦੇ ਘਾਟ ਉਤਾਰਿਆ ਵਾ। ਹੁਣ ਇਸ ਚੀਜ਼ ਦਾ ਹਾਲੇ ਤੱਕ ਕੋਈ ਵੀ ਨਿਪਟਾਰਾ ਨਹੀਂ ਹੋ ਪਾਇਆ ਵੀ ਕਿਹੜੀ ਫੈਮਿਲੀ ਸੱਚ ਬੋਲ ਰਹੀ ਆ ਕਿ ਕਿਹੜੀ ਫੈਮਿਲੀ ਝੂਠ ਬੋਲ ਰਹੀ ਆ। ਰੋਜ਼ ਦੀ ਰੋਜ਼ ਉਹਨਾਂ ਦੀ ਕੋਈ ਨਾ ਕੋਈ ਇੰਟਰਵਿਊ ਆਉਂਦੀ ਆ ਤੇ ਆਪਾਂ ਨੂੰ ਪਤਾ ਹੀ ਹੈ ਕਿ ਪਿੰਦਰ ਵੀਰ ਹੋਣਾਂ ਨੇ ਸਿਰਫ ਦੋ ਹੀ ਵੀਡੀਓ ਹੁਣ ਤੱਕ ਅਪਲੋਡ ਕੀਤੀਆਂ ਵਾ, ਉਹ ਕਿਉਂਕਿ ਉਹ ਇਸ ਲੱਗ ਰਿਹਾ ਕਿ ਉਹ ਆਪਣੇ ਸਹੀ ਆ, ਇਸ ਕਰਕੇ ਉਹ ਜ਼ਿਆਦਾ ਵੀ ਮਤਲਬ ਕਿ ਨਹੀਂ ਉਹ ਅੱਗੇ ਆ ਰਹੇ ਹੈ ਨਾ। ਕਿਵੇਂ ਨਾ ਕਿਵੇਂ ਇੱਕ ਪਾਸੇ ਉਹਨਾਂ ਨੂੰ ਦੁੱਖ ਲਾ ਲਓ, ਇੰਨਾ ਦੁੱਖ ਆ ਉਹਨਾਂ ਨੂੰ ਹਨਾ ਸੁੱਖ ਦੇ ਜਾਣ ਦਾ, ਤੇ ਦੂਸਰੇ ਪਾਸੇ ਜਿਹੜੀ ਉਹਨਾਂ ਦੀ ਪੇਕਾ ਫੈਮਿਲੀ ਆ, ਰੋਜ਼ ਦੀ ਰੋਜ਼ ਹੀ ਮੀਡੀਆ ਨੂੰ ਬੁਲਾ ਕੇ ਹਨਾ ਉਹ ਅੱਗੇ ਆ ਰਹੇ ਆ, ਕੋਈ ਨਾ ਕੋਈ ਮੈਂਬਰ ਅੱਗੇ ਆ ਰਿਹਾ ਵਾ। ਉਮੀਦ ਕਰਦੇ ਹਾਂ ਕਿ ਜਲਦੀ ਇਸ ਚੀਜ਼ ਦਾ ਨਿਪਟਾਰਾ ਹੋਊਗਾ, ਸੁੱਖ ਨੂੰ ਜਲਦੀ ਹੀ ਇਨਸਾਫ ਮਿਲੂਗਾ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤੁਹਾਨੂੰ ਅਗਲੇ ਦੀ ਅਪਡੇਟ ਜਲਦੀ ਹੀ ਦੱਸਦੇ ਰਵਾਂਗੇ ਕਿ ਅੱਗੇ ਕੀ ਹੋਇਆ।